ਸਿੱਖ ਲਓ ਦੋਸਤੋ, ਘਰਾਂ ਦੇ ਵਿੱਚ ਸਫਾਈ ਵਾਸਤੇ ਵਰਤੇ ਜਾਣ ਵਾਲੇ ਪੂਰੇ ਦਸ ਪ੍ਰੋਡਕਟਾਂ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਹਾਂਜੀ ਦੋਸਤੋ, ਜਿਹਦੇ ਵਿੱਚੋਂ Surf, phenyl, liquid detergent, bathroom cleaner, toilet cleaner, glass cleaner, hand wash, ਭਾਂਡੇ ਧੋਣ ਵਾਲਾ ਲਿਕੁਇਡ ਜੈਲ, ਸਰਫੇਸ ਕਲੀਨਰ ਤੇ ਟੀਪੋਲ, ਪੂਰੇ ਦਸ ਪ੍ਰੋਡਕਟ ਨੇ ਦੋਸਤੋ, ਜਿਨ੍ਹਾਂ ਦੀ ਟ੍ਰੇਨਿੰਗ ਹਰ ਸੰਡੇ ਨੂੰ ਇਹ ਫੈਕਟਰੀ ਹੋਮ ਐਂਤਰਾ ਇੰਡਸਟਰੀ ਦੇ ਅੰਦਰ ਦਿੱਤੀ ਜਾਂਦੀ ਹੈ ਟ੍ਰੇਨਿੰਗ। ਤਾਂ ਦੋਸਤੋ, ਇਹ ਟ੍ਰੇਨਿੰਗ ਹੈ ਜਿਹੜੀ ਇਹ ਇੱਕ ਸੰਡੇ ਦੀ ਹੁੰਦੀ ਹੈ, ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਟ੍ਰੇਨਿੰਗ ਇਹ ਖਤਮ ਹੋ ਜਾਂਦੀ ਹੈ, ਸਵੇਰੇ ਦਸ ਤੋਂ ਸ਼ਾਮ ਨੂੰ ਚਾਰ ਵਜੇ ਤੱਕ। ਤਾਂ ਦੋਸਤੋ, ਆਓ ਤੁਸੀਂ ਵੀ ਟ੍ਰੇਨਿੰਗ ਲਓ ਤੇ ਆਪਣਾ ਜਿਹੜਾ ਕਾਰੋਬਾਰ ਹੈ ਚਲਾਓ, ਕਿਉਂਕਿ ਦੋਸਤੋ ਇਸ ਜਿਹੜੀ ਟ੍ਰੇਨਿੰਗ ਹੈ ਇਹਦੇ ਤਹਿਤ ਹਰ ਘਰ ਰੋਜ਼ਗਾਰ ਦੀ ਸੁਵਿਧਾ ਦਿੱਤੀ ਜਾ ਰਹੀ ਹੈ। ਦੋਸਤੋ, ਅਗਰ ਤੁਸੀਂ ਬੇਰੁਜ਼ਗਾਰ ਹੋ ਜਾਂ ਛੋਟੀ ਮੋਟੀ ਕੋਈ ਨੌਕਰੀ ਕਰਦੇ ਹੋ, ਤਾਂ ਦੋਸਤੋ ਵੱਡਾ ਵੀ ਚਾਹੇ ਕੋਈ ਨੌਕਰ ਹੈ, ਵੱਡੇ ਨੌਕਰ ਨਾਲੋਂ ਆਪਣਾ ਛੋਟਾ ਕਾਰੋਬਾਰ, ਪਰ ਉਹ ਆਪਦਾ ਬਿਜ਼ਨਸ ਹੋਵੇ, ਉਹ ਜ਼ਿਆਦਾ ਵਧੀਆ ਹੁੰਦਾ ਹੈ। ਸੋ ਉਸੇ ਗੱਲ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਟ੍ਰੇਨਿੰਗ ਰੱਖੀ ਹੈ ਹਰ ਐਤਵਾਰ ਨੂੰ ਤਲਵਾੜਾ, ਜਾਖਲ ਦੇ ਨਾਲ ਹੀ ਪਿੰਡ ਪੈਂਦਾ ਤਲਵਾੜਾ, ਤਲਵਾੜੇ ਦੇ ਵਿੱਚ ਫੈਕਟਰੀ ਹੈ, ਜਿੱਥੇ ਫੈਕਟਰੀ ਦੇ ਅੰਦਰ ਹੀ ਬਿਨਾਂ ਕਿਸੇ ਮਸ਼ੀਨ ਤੋਂ ਹੱਥਾਂ ਦੇ ਨਾਲ ਬਣਾ ਕੇ ਇਹ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ, ਸਿਖਾਇਆ ਜਾਂਦਾ, ਬੁੱਕਲੇਟ ਦਿੱਤੀ ਜਾਂਦੀ ਹੈ ਅਤੇ ਸਰਟੀਫਿਕੇਟ ਦਿੱਤਾ ਜਾਂਦਾ ਹੈ। ਬੁੱਕਲੇਟ ਦੇ ਵਿੱਚ ਕਿਹੜਾ ਕਿੰਨੇ ਗ੍ਰਾਮ ਪਾਉਣਾ, ਕਿਵੇਂ ਬਣਾਉਣਾ, ਸਾਰੀ ਜਾਣਕਾਰੀ ਦਿੱਤੀ ਹੋਈ ਹੈ ਦਸ ਦੇ ਦਸ ਪ੍ਰੋਡਕਟਾਂ ਦੀ। ਦੋਸਤੋ, ਇਹ ਜਾਣਕਾਰੀ ਲੈ ਕੇ ਤੁਸੀਂ ਆਪਣੇ ਘਰੇ ਬਿਜ਼ਨਸ ਤੋਰ ਸਕਦੇ ਹੋ, ਤੁਹਾਨੂੰ ਬਕਾਇਦਾ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ ਅਤੇ ਇਸ ਦੇ ਉੱਤੇ ਬਹੁਤੇ ਪੈਸੇ ਵੀ ਨਹੀਂ ਲੱਗਦੇ, ਚਾਹੇ ਤੁਸੀਂ ਦੋ ਹਜ਼ਾਰ ਚਾਰ ਹਜ਼ਾਰ ਤੋਂ ਆਪਣੇ ਘਰੇ ਬੈਠੇ ਇਹ ਕੰਮ ਤੋਰ ਸਕਦੇ ਹੋ। ਤਾਂ ਆਓ ਦੋਸਤੋ, ਇਹਦੀ ਫੀਸ ਕੁੱਲ ਇਕੱਤੀ ਸੌ ਰੁਪਈਆ ਰੱਖਿਆ, ਜਿਹਦੇ ਵਿੱਚ ਸਵੇਰ ਦਾ ਨਾਸ਼ਤਾ, ਦੁਪਹਿਰ ਦਾ ਖਾਣਾ, ਬੁੱਕਲੇਟ ਤੇ ਜਿਹੜਾ ਇੱਥੇ ਤੁਹਾਨੂੰ ਸਰਟੀਫਿਕੇਟ ਦਿੱਤਾ ਜਾਂਦਾ ਉਹ ਇਹਦੇ ਨਾਲ ਫ੍ਰੀ ਮਿਲਦਾ ਹੈ। ਇੱਥੇ ਅਗਰ ਤੁਸੀਂ ਦੂਰੋਂ ਆਉਣਾ ਤਾਂ ਇੱਕ ਦਿਨ ਆ ਕੇ ਪਹਿਲਾਂ ਤੁਸੀਂ ਇੱਥੇ ਰਹਿ ਵੀ ਸਕਦੇ ਹੋ ਤੇ ਅਗਲੇ ਦਿਨ ਟ੍ਰੇਨਿੰਗ ਲੈ ਕੇ ਜਾ ਸਕਦੇ ਹੋ, ਅਤੇ ਇੱਕ ਦਿਨ ਪਹਿਲਾਂ ਆਓਗੇ ਖਾਣਾ ਅਤੇ ਰਹਿਣਾ ਬਿਲਕੁਲ ਫ੍ਰੀ ਹੈ। ਤੇ ਬਾਕੀ ਆਓ ਜਿਹੜੇ ਵੀ ਇੱਥੇ ਟ੍ਰੇਨਿੰਗ ਲੈਣ ਆਉਂਦੇ ਨੇ ਉਹਨਾਂ ਨਾਲ ਗੱਲਬਾਤ ਤੁਹਾਡੀ ਕਰਾ ਦਿੰਨੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸੰਡੇ ਸੀ ਜੀ। ਸੋ ਸੰਡੇ, ਹਰ ਸੰਡੇ ਸਭ ਨੂੰ ਪਤਾ ਹੀ ਹੈ ਕਿ ਆਪਣੇ ਫੈਕਟਰੀ ਦੇ ਵਿੱਚ ਹੋਮ ਐਂਤਰਾ ਇੰਡਸਟਰੀਜ਼ ਦੇ ਵਿੱਚ ਦਸ ਪ੍ਰੋਡਕਟਾਂ ਦੀ ਆਪਾਂ ਟ੍ਰੇਨਿੰਗ ਦਿੰਨੇ ਆ, ਪ੍ਰੈਕਟੀਕਲ ਟ੍ਰੇਨਿੰਗ, ਜਿਹਦੇ ਵਿੱਚ ਆਪਾਂ ਤੁਸੀਂ ਦੇਖ ਸਕਦੇ ਹੋ ਬਣਾ ਕੇ ਆਪਾਂ ਦਿਖਾ ਚੁੱਕੇ ਆ ਪ੍ਰੋਡਕਟ। ਤੇ ਦੋਸਤੋ, ਇਹਦੇ ਵਿੱਚ ਆਪਾਂ ਜਿਹੜਾ ਮੈਂ ਇੱਧਰ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਉਣਾ, ਇਹਦੇ ਵਿੱਚ ਆਪਾਂ ਪੂਰੇ ਦਸ ਪ੍ਰੋਡਕਟ ਨੇ ਜਿਹੜੇ ਬਣਾਉਣੇ ਸਿਖਾਉਂਦੇ ਆ, ਜਿਵੇਂ ਕਿ ਡਿਟਰਜੈਂਟ ਪਾਊਡਰ ਸਰਫ ਹੋ ਗਿਆ ਜੀ, ਫਰਨੈਲ ਹੋ ਗਿਆ ਜੀ, ਕੱਪੜੇ ਧੋਣ ਵਾਲਾ ਲਿਕੁਇਡ ਹੋ ਗਿਆ ਜੀ, ਟਾਈਲਾਂ ਸਾਫ਼ ਕਰਨ ਵਾਲਾ ਬਾਥਰੂਮ ਕਲੀਨਰ ਹੋ ਗਿਆ ਜੀ, ਸ਼ੀਸ਼ੇ ਸਾਫ਼ ਕਰਨ ਵਾਲਾ ਗਲਾਸ ਕਲੀਨਰ ਹੋ ਗਿਆ ਜੀ, ਤੇ ਟਾਇਲਟ ਕਲੀਨਰ ਹੋ ਗਿਆ ਜੀ, ਹੈਂਡ ਵਾਸ਼ ਹੋ ਗਿਆ ਜੀ, ਤੇ ਨਾਲ ਹੀ ਜਿਹੜਾ ਸਰਫੇਸ ਕਲੀਨਰ ਹੋ ਗਿਆ ਜੀ, ਡਿਸ਼ ਵਾਸ਼ ਜੈਲ ਤੇ ਟੀ ਪੌਲ। ਆਪਾਂ ਪੂਰੇ ਦਸ ਪ੍ਰੋਡਕਟ ਨੇ ਜਿਹੜੇ ਇਸ ਟ੍ਰੇਨਿੰਗ ਦੇ ਵਿੱਚ ਬਣਾਉਣੇ ਸਿਖਾਉਂਦੇ ਆ। ਤੇ ਇਧਰ ਤੁਸੀਂ ਦੇਖ ਸਕਦੇ ਹੋ ਸਾਡੇ ਸਾਡੀਆਂ ਭੈਣਾਂ ਵੀ ਆਈਆਂ ਨੇ ਤੇ ਸਾਡੇ ਵੀਰ ਵੀ ਪਹੁੰਚੇ ਹੋਏ ਨੇ। ਆਪਾਂ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਮਤਲਬ ਕਿਵੇਂ ਲੱਗਿਆ, ਮਹਿਸੂਸ ਕਿਵੇਂ ਹੋਇਆ ਉਰੇ ਆ ਕੇ, ਤੇ ਤੁਹਾਨੂੰ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ, ਇਹ ਟ੍ਰੇਨਿੰਗ ਲੈਣੀ ਚਾਹੀਦੀ ਹੈ ਜਾਂ ਨਹੀਂ ਲੈਣੀ ਚਾਹੀਦੀ, ਸਾਰੀਆਂ ਗੱਲਬਾਤਾਂ ਕਰਾਂਗੇ। ਕਿਉਂਕਿ ਦੋਸਤੋ, ਜਦੋਂ ਤੁਸੀਂ ਸਾਨੂੰ ਫੋਨ ਕਰਦੇ ਹੋ ਤਾਂ ਤੁਹਾਡੇ ਕਈ ਸਵਾਲ ਹੁੰਦੇ ਨੇ ਤੇ ਅਸੀਂ ਤੁਹਾਨੂੰ ਕਹਿੰਦੇ ਹੁੰਦੇ ਆ ਵੀ ਉਹ ਸਵਾਲ ਤੁਹਾਡੇ ਸਾਰੇ ਜਿੰਨੇ ਵੀ ਸਵਾਲ ਨੇ ਅਸੀਂ ਟ੍ਰੇਨਿੰਗ 'ਚ ਹੱਲ ਕਰਕੇ ਭੇਜਾਂਗੇ। ਤਾਂ ਆਪਾਂ ਦੇਖ ਆਪਾਂ ਅੱਜ ਉਸੇ ਗੱਲ ਤੇ ਡਿਸਕਸ ਕਰਾਂਗੇ ਵੀ ਇਹਨਾਂ ਦੇ ਉਹ ਸਵਾਲ ਹੱਲ ਹੋਏ ਜਾਂ ਨਹੀਂ ਹੋਏ। ਇਹਨਾਂ ਇਹਨਾਂ ਨੇ ਇਕੱਤੀ ਸੌ ਰੁਪਏ ਆਪਣੀ ਫੀਸ ਹੈ, ਇਹਨਾਂ ਨੇ ਇਕੱਤੀ ਸੌ ਰੁਪਏ ਭਰਿਆ, ਇਹਨਾਂ ਦਾ ਉਹ ਇਕੱਤੀ ਸੌ ਰੁਪਿਆ ਵੀ ਖਰਾਬ ਤਾਂ ਨਹੀਂ ਹੋ ਗਿਆ, ਜਾਂ ਇਹਨਾਂ ਦਾ ਉਹ ਇਕੱਤੀ ਸੌ ਰੁਪਏ ਨੂੰ ਲੱਗਦਾ ਵੀ ਅਸੀਂ ਜਾਇਜ਼ ਆ, ਸਾਡਾ ਵੀ ਸਹੀ ਸਾਨੂੰ ਜਿਹੜੀ ਗਾਈਡੈਂਸ ਆ ਸਹੀ ਮਿਲੀ ਹੈ। ਤਾਂ ਉਹ ਗੱਲਬਾਤ ਕਰਾਂਗੇ। ਆਪਾਂ ਕਿਹੜੀ ਜਗ੍ਹਾ ਤੋਂ ਜੀ?
ਅਸੀਂ ਜਗਰਾਉਂ ਤੋਂ ਆਏ ਹਾਂ ਜੀ।
ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਤੇ ਬਹੁਤ ਬਹੁਤ ਧੰਨਵਾਦ ਵੀਰ ਦਾ। ਸਾਰਿਆਂ ਨੂੰ ਆਇਆਂ ਦਾ ਬੜਾ ਸਤਿਕਾਰ ਕਰਦੇ ਨੇ, ਆਇਆਂ ਨੂੰ ਚਾਹ ਪਾਣੀ ਨਾਸ਼ਤਾ ਕਰਾਉਂਦੇ ਨੇ, ਫਿਰ ਦੁਪਹਿਰ ਦਾ ਸਾਰਿਆਂ ਨੂੰ ਲੰਗਰ ਵੀ ਛਕਾਇਆ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬੜੇ ਵਧੀਆ ਸੁਚੱਜੇ ਢੰਗ ਨਾਲ ਇਹਨਾਂ ਨੇ ਸਾਨੂੰ ਇਸ ਪ੍ਰੋਡਕਟਾਂ ਬਾਰੇ ਦੱਸਣਾ ਕੀਤਾ ਤੇ ਜਿਹੜੇ ਸਾਡੇ ਚੇਨ 'ਚ ਬਹਿ ਗਏ ਨੇ, ਅਸੀਂ ਸਾਰੇ ਜਾਣੇ ਲਗਨ ਨਾਲ ਕੰਮ ਕਰਾਂਗੇ ਤੇ ਆਪਣਾ ਕਾਰੋਬਾਰ ਚਲਾਵਾਂਗੇ ਜੀ।
ਅੱਛਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਸਿੱਖਣਾ ਚਾਹੀਦਾ ਜਾਂ ਨਹੀਂ, ਵੀ ਅਗਰ ਕਿਸੇ ਦਾ ਇਕੱਤੀ ਸੌ ਲੱਗਦਾ ਵੀ ਉਹ ਖਰਾਬ ਤਾਂ ਨਹੀਂ ਹੋਇਆ?
ਹਾਂਜੀ, ਇਹ ਇਕੱਤੀ ਸੌ ਖਰਾਬ ਨਹੀਂ ਹੋਇਆ, ਪਤਾ ਨਹੀਂ ਕਿੰਨੇ ਕੁ ਇਕੱਤੀ ਸੌ ਮਿਲਣੇ ਆ ਅੱਗੇ ਜਾ ਕੇ, ਪਰ ਗੱਲ ਮਨ ਦੀ ਹੈ, ਮਨ ਬਣਾ ਕੇ ਬੰਦਾ ਆਵੇ ਤੇ ਬੰਦਾ ਆਪੋ ਆਪਣਾ ਕਾਰੋਬਾਰ ਚਲਾ ਸਕਦਾ। ਕੋਈ ਵੀ ਬੇਰੁਜ਼ਗਾਰ ਬੰਦਾ ਉਹ ਇੱਥੇ ਆ ਕੇ ਆਪਣਾ ਕਾਰੋਬਾਰ ਸਿੱਖ ਸਕਦਾ।
ਠੀਕ ਹੈ ਜੀ, ਸ਼ੁਕਰੀਆ ਜੀ। ਆਪਾਂ ਜੀ ਅੱਛਾ, ਕਿਵੇਂ ਲੱਗਿਆ ਉਰੇ ਆ ਕੇ?
ਪਟਿਆਲੇ ਤੋਂ ਜੀ। ਬਹੁਤ ਵਧੀਆ ਲੱਗਿਆ।
ਅੱਛਾ, ਟ੍ਰੇਨਿੰਗ ਸਮਝ ਆਈ ਜਿਹੜੀ ਆਪਾਂ ਸਿਖਾਈ ਆ?
ਹਾਂਜੀ ਹਾਂ, ਸਾਰੀ ਟ੍ਰੇਨਿੰਗ ਸਮਝ ਆਈ, ਬਹੁਤ ਵਧੀਆ ਪ੍ਰੋਡਕਟ ਨੇ ਔਰ ਆਪਾਂ ਆਪਣੀ ਮਰਜ਼ੀ ਮੁਤਾਬਕ ਆਪਣਾ ਪ੍ਰੋਡਕਟ ਨੂੰ ਬਣਾ ਸਕਦੇ ਹਾਂ।
ਠੀਕ ਹੈ ਜੀ। ਹਾਂਜੀ ਹਾਂ,
ਜਿੱਦਾਂ ਦੀ ਕਸਟਮਰ ਦੀ ਰਿਕੁਆਇਰਮੈਂਟ ਆ, ਉੱਦਾਂ ਹੀ ਬਣਾ ਸਕਦੇ ਹਾਂ, ਕਸਟਮਰ ਨੂੰ ਸੈਟਿਸਫਾਈਡ ਕਰ ਸਕਦੇ ਹਾਂ,
ਹਾਂ ਕਰ ਸਕਦੇ ਆ ਤੇ ਆਪਾਂ ਆਪਦੇ ਘਰੋਂ ਕੰਮ ਚਲਾ ਸਕਦੇ ਆ।
ਘਰੋਂ ਕੰਮ ਚਲਾ ਸਕਦੇ ਹਾਂ।
ਤੇ ਅੱਛਾ, ਕੀ ਕਹਿਣਾ ਚਾਹੋਗੇ, ਕਈ ਵਾਰੀ ਅਗਲਾ ਮਨ ਬਣਾਈ ਰੱਖਦਾ ਹੁੰਦਾ ਵੀ ਜਾਊਂਗਾ ਜਾਊਂਗਾ, ਆਉਣਾ ਚਾਹੀਦਾ ਜਾਂ ਨਹੀਂ ਇੱਥੇ ਲੋਕਾਂ ਨੂੰ?
ਆਉਣਾ ਚਾਹੀਦਾ ਲੋਕਾਂ ਨੂੰ, ਜਿਨ੍ਹਾਂ ਨੂੰ ਕਿਸੇ ਰੁਜ਼ਗਾਰ ਦੀ ਲੋੜ ਹੈ, ਉਹਨੂੰ ਬਹੁਤ ਵਧੀਆ ਉਹਦੇ ਲਈ ਹੈਗਾ, ਉਹ ਇਹ ਸੈਗਮੈਂਟ ਸ਼ੁਰੂ ਕਰ ਸਕਦਾ ਅਤੇ ਵਧੀਆ ਕਮਾ ਕਮਾਈ ਕਰ ਸਕਦਾ।
ਹਾਂਜੀ ਹਾਂਜੀ, ਕਰ ਸਕਦਾ। ਤੇ ਦੋਸਤੋ, ਇਹ ਉਹ ਪ੍ਰੋਡਕਟ ਹੈ ਜਿੰਨਾ ਚਿਰ ਜਿਉਵਾਂਗੇ ਓਨਾ ਚਿਰ ਚਾਹੀਦਾ, ਤੇ ਇਹ ਕਦੇ ਘਟਦਾ ਨਹੀਂ, ਇਹ ਵਧੂਗਾ ਹੀ ਵਧੂਗਾ। ਹੁਣ ਹੈਂਡ ਵਾਸ਼ ਆ, ਅੱਜ ਜੇ ਅੱਜ ਜੇ ਪੰਜਾਹ ਪਰਸੈਂਟ ਜਾਂ ਚਾਲੀ ਪਰਸੈਂਟ ਲੋਕ ਯੂਜ਼ ਕਰਦੇ ਨੇ ਤਾਂ ਆਉਣ ਵਾਲੇ ਸਮੇਂ 'ਚ ਉਹ ਵਧਣਗੇ, ਘਟਦੇ ਨਹੀਂ, ਕਿਉਂਕਿ ਜਿਹਨੇ ਇੱਕ ਵਾਰੀ ਹੈਂਡ ਵਾਸ਼ ਯੂਜ਼ ਕਰ ਲਿਆ ਉਹਨੂੰ ਸਰਦਾ ਨਹੀਂ ਉਹਦੇ ਬਿਨਾਂ। ਇਹ ਚੀਜ਼ਾਂ ਨੇ ਜਿਹੜੀਆਂ ਇਹ ਘਟਦੀਆਂ ਨਹੀਂ, ਇਹ ਵਧਣਗੀਆਂ, ਵਧਣਾ ਕੰਮ ਹੈ। ਤੁਸੀਂ ਕਿਹੜੀ ਆ ਤੁਸੀਂ?
ਪਟਿਆਲੇ ਤੋਂ ਹੈ।
ਅੱਛਾ, ਕਿਵੇਂ ਦਾ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਲੱਗਿਆ ਜੀ। ਕੰਮ ਤਾਂ ਵੈਸੇ ਪਹਿਲਾਂ ਵੀ ਇਹ ਕਰਦੇ ਸੀ ਅਸੀਂ, ਪਰ ਦੁਕਾਨਾਂ ਤੋਂ ਲੈਂਦੇ ਸੀ, ਸਾਨੂੰ ਕੋਈ ਬੈਨੀਫਿਟ ਹੈ ਨਹੀਂ ਸੀ ਉਹਦੇ 'ਚ।
ਅੱਛਾ ਜੀ, ਹੈ ਨਹੀਂ ਸੀ। ਹਾਂਜੀ
ਪਰ ਅੱਜ ਲੱਗਿਆ ਵੀ ਬਹੁਤ ਕੁਛ ਪਾ ਸਕਦੇ ਹਾਂ ਅਸੀਂ ਇਸ ਕੰਮ ਦੇ ਵਿੱਚ। ਅਸੀਂ ਆਪਣੇ ਕੰਮ ਨੂੰ ਅੱਗੇ ਵਧਾ ਸਕਦੇ ਹਾਂ ਅਤੇ ਅੱਗੇ ਵਧੀਆ ਰੁਜ਼ਗਾਰ ਵੀ ਦੇ ਸਕਦੇ ਹਾਂ ਲੋਕਾਂ ਨੂੰ।
ਹਾਂਜੀ ਹਾਂਜੀ
ਜਿਹੜੇ ਹੁਣ ਅੱਜ ਕੱਲ੍ਹ ਬੱਚੇ ਵਿਹਲੇ ਫਿਰਦੇ ਆ, ਉਹਨਾਂ ਨੂੰ ਰੁਜ਼ਗਾਰ ਵੀ ਦੇ ਸਕਦੇ ਹਾਂਗੇ ਅਸੀਂ।
ਹਾਂਜੀ, ਠੀਕ ਅੱਛਾ, ਇਹ ਚੀਜ਼ ਸਮਝ ਆਈ ਤੁਹਾਨੂੰ ਪੂਰੀ ਤਰ੍ਹਾਂ ਵੀ ਆਪਾਂ ਕਿੰਨਾ ਵੀ ਸਸਤਾ ਬਣਾ ਸਕਦੇ ਹਾਂ ਤੇ ਕਿੰਨਾ ਵੀ ਮਹਿੰਗਾ?
ਹਾਂਜੀ, ਇਹ ਸਾਰਾ ਸਮਝ ਆ ਗਿਆ ਵੀ ਸਾਡੀ ਇਸ ਚੀਜ਼ 'ਚ ਕਿੰਨਾ ਓਹਲਾ ਹੈ। ਹਾਂ, ਉਹ ਓਹਲਾ ਸਾਨੂੰ ਅੱਜ ਪਤਾ ਚੱਲਿਆ ਤਾਂ ਅਸੀਂ ਬਹੁਤ ਕੁਛ ਬਣਾ ਸਕਦੇ ਹਾਂ ਹੁਣ।
ਹਾਂ, ਕਿੰਨਾ ਉੱਲਾ ਹੈ। ਠੀਕ ਹੈ ਜੀ। ਦੋਸਤੋ, ਕੰਪਨੀਆਂ ਬਹੁਤ ਲੁੱਟਦੀਆਂ ਆਈਆਂ ਨੇ ਹੁਣ ਤੱਕ, ਪਰ ਇੱਥੇ ਟ੍ਰੇਨਿੰਗ ਦੇ ਵਿੱਚ ਆ ਕੇ ਪਤਾ ਲੱਗਦਾ ਵੀ ਅਸਲ ਦੇ ਵਿੱਚ ਆਪਾਂ ਕਿੰਨੇ ਆਪਾਂ ਨੂੰ ਕੰਪਨੀਆਂ ਲੁੱਟਦੀਆਂ ਰਹੀਆਂ ਨੇ ਤੇ ਇਹ ਸਮਾਨ ਕਿੰਨੇ ਕੁ ਚ ਤਿਆਰ ਹੋ ਜਾਂਦਾ ਹੈ। ਅੱਛਾ, ਕਿਵੇਂ ਲੱਗਿਆ ਜੀ?
ਬਹੁਤ ਵਧੀਆ ਜੀ। ਮੇਰਾ ਪਿੰਡ ਡਸਕਾ, ਨਾਮ ਬਲਿਹਾਰ ਸਿੰਘ।
ਠੀਕ ਹੈ ਜੀ।
ਬਹੁਤ ਵਧੀਆ ਇਹਨਾਂ ਨੇ ਦੱਸਿਆ, ਪਹਿਲਾਂ ਥਿਉਰੀ ਸਮਝਾਈ ਹੈ ਸਾਰੀ ਜੀ, ਫਿਰ ਬਕਾਇਦਾ ਪ੍ਰੈਕਟੀਕਲ ਕੱਲੀ ਕੱਲੀ ਚੀਜ਼ ਸਾਨੂੰ ਸਿਖਾਈ ਹੈ ਔਰ ਬਹੁਤ ਵਧੀਆ।
ਹਾਂਜੀ, ਠੀਕ ਹੈ ਜੀ।
ਇਕੱਤੀ ਸੌ ਰੁਪਈਆ ਨਾ ਸੋਚੋ, ਇਕੱਤੀ ਸੌ ਤੁਹਾਡਾ ਬਿਲਕੁਲ ਵੀ ਵੇਸਟ ਨਹੀਂ ਜਾਂਦਾ ਹੈਗਾ।
ਠੀਕ ਹੈ ਜੀ।
ਇਕੱਤੀ ਸੌ ਦਾ ਮੁੱਲ ਮੋੜ ਕੇ ਤੁਸੀਂ ਮੁੱਲ ਪਊਗਾ ਪੂਰਾ ਉਹਦਾ ਜੀ। ਬਹੁਤ ਹੀ ਡਿਟੇਲ ਦੇ ਵਿੱਚ ਸਮਝਾਇਆ ਇਹਨਾਂ ਨੇ, ਕੱਲੀ ਕੱਲੀ ਚੀਜ਼ ਸਮਝ ਆਈ ਹੈ, ਕੋਈ ਸਵਾਲ ਪੁੱਛਣ ਦੀ ਵੀ ਨਹੀਂ ਲੋੜ ਪਈ ਮਤਲਬ।
ਠੀਕ ਹੈ ਜੀ।
ਅਤੇ ਬਹੁਤ ਵਧੀਆ, ਜਿਹੜੇ ਕੋਈ ਆਪਦਾ ਕੰਮ ਕਰਨਾ ਚਾਹੁੰਦੇ ਨੇ, ਬਹੁਤ ਹੀ ਜ਼ਿਆਦਾ ਫਾਇਦਾ ਇਹਦੇ ਵਿੱਚ।
ਹਾਂਜੀ ਹਾਂਜੀ,
ਇੱਥੇ ਜ਼ਰੂਰ ਆਓ, ਟ੍ਰੇਨਿੰਗ ਲਓ ਤਾਂ ਬਹੁਤ ਵਧੀਆ। ਇਹਨਾਂ ਦਾ ਪ੍ਰਬੰਧ ਵੀ ਬਹੁਤ ਵਧੀਆ, ਖਾਣ ਪੀਣ ਦਾ ਵੀ ਸਾਰਾ ਮਤਲਬ ਬਹੁਤ ਵਧੀਆ ਸਿਸਟਮ ਹੈ ਜੀ। ਜ਼ਰੂਰ ਆਉਣਾ ਚਾਹੀਦਾ ਜੀ ਇੱਥੇ।
ਠੀਕ ਹੈ ਬਾਈ। ਕਿਹੜੀ ਜਗ੍ਹਾ ਤੋਂ ਆਏ ਹੋ?
ਸ਼੍ਰੀ ਮੁਕਤਸਰ ਸਾਹਿਬ ਤੋਂ।
ਅੱਛਾ ਬਾਈ, ਉਰੇ ਆ ਕੇ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਟ੍ਰੇਨਿੰਗ 'ਚ ਕਿਵੇਂ ਮਹਿਸੂਸ ਹੋਇਆ?
ਬਹੁਤ ਵਧੀਆ ਹੋਇਆ ਜੀ।
ਅੱਛਾ, ਤੁਹਾਡਾ ਇਕੱਤੀ ਸੌ ਰੁਪਏ ਲੱਗਿਆ, ਤੁਹਾਨੂੰ ਲੱਗਦਾ ਤਾਂ ਨਹੀਂ ਵੀ ਖਰਾਬ ਹੋਇਆ?
ਨਹੀਂ ਨਹੀਂ ਨਹੀਂ।
ਦੱਸ ਦਿਓ ਜੇ ਜੇ
ਨਹੀਂ, ਬਾਕੀ ਕੋਈ ਨਹੀਂ, ਤੁਹਾਡਾ ਨੰਬਰ ਹੈਗਾ ਸਾਡੇ ਕੋਲ, ਲੋੜ ਪਈ ਤਾਂ ਅਸੀਂ ਤੁਹਾਨੂੰ ਕਾਲ ਕਰ ਲਾਂਗੇ।
ਠੀਕ ਹੈ ਜੀ। ਅੱਛਾ, ਕੰਮ ਕਰੋਗੇ ਇਹ ਤੁਸੀਂ?
ਹਾਂਜੀ, ਕਰਨਾ ਜ਼ਰੂਰ।
ਲੱਗਦਾ ਵੀ ਕਰ ਲਓਗੇ?
ਹਾਂਜੀ, ਕਰ ਲਾਂਗੇ।
ਠੀਕ ਹੈ। ਅੱਛਾ, ਜੋ ਚੀਜ਼ਾਂ ਆਪਾਂ ਨੇ ਤੁਹਾਨੂੰ ਸਿਖਾਈਆਂ ਨੇਗੀਆਂ, ਲੱਗਦਾ ਵੀ ਹਾਂ ਵਾਕਈ ਕੰਪਨੀਆਂ ਆਪਾਂ ਨੂੰ ਬਹੁਤ ਮਹਿੰਗਾ ਵੇਚਦੀਆਂ ਤੇ ਇਹ ਬਹੁਤ ਸਸਤਾ ਬਣਦਾ ਲੱਗਦਾ?
ਹਾਂਜੀ, ਲੱਗਦਾ ਜੀ, ਪੂਰਾ ਹੀ ਲੱਗਦਾ ਜੀ।
ਠੀਕ ਹੈ ਜੀ। ਬਾਈ, ਆਪਾਂ ਕਿਹੜੇ ਪਿੰਡੋਂ?
ਸ਼ੇਰਗੜ੍ਹ ਤੋਂ ਜੀ, ਬਠਿੰਡਾ ਜ਼ਿਲ੍ਹਾ।
ਕਿੱਥੋਂ ਜੀ?
ਸ਼ੇਰਗੜ੍ਹ ਤੋਂ ਜੀ।
ਅੱਛਾ, ਕਿਵੇਂ ਦਾ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਲੱਗਿਆ ਜੀ।
ਅੱਛਾ, ਮਤਲਬ ਟ੍ਰੇਨਿੰਗ 'ਚ ਸਾਰਾ ਸਮਝ ਆਇਆ, ਕੋਈ ਬਾਕੀ ਸਵਾਲ ਤਾਂ ਨਹੀਂ ਰਿਹਾ ਤੁਹਾਡਾ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਸਵਾਲ ਨਹੀਂ, ਠੀਕ ਠਾਕ।
ਠੀਕ ਹੈ ਜੀ, ਸ਼ੁਕਰੀਆ ਜੀ। ਤਾਂ ਦੋਸਤੋ, ਇਹ ਆਪਣੇ ਉਹ ਸੈਟੀਸਫਾਈ ਵੀਰ ਨੇ, ਭੈਣਾਂ ਨੇ, ਜਿਨ੍ਹਾਂ ਨੇ ਇਹ ਕੰਮ ਸਿੱਖ ਕੇ ਅੱਗੇ ਕੰਮ ਤੋਰਨ ਦੀ ਕੀਤੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਦੋਸਤੋ, ਇਹ ਉਹ ਕੰਮ ਹੈ ਜਿਹੜਾ ਜ਼ਿੰਦਗੀ ਭਰ ਹੀ ਇਹਦੀ ਲੋੜ ਪੈਣੀ ਹੈ, ਇਹ ਕਦੇ ਘਟਣਾ ਨਹੀਂ। ਤੇ ਮੈਂ ਕਹਿੰਦਾ ਇਕੱਤੀ ਸੌ ਰੁਪਏ ਦੇ ਵਿੱਚ ਅਗਰ ਤੁਹਾਡਾ ਜ਼ਿੰਦਗੀ ਬਣਦੀ ਹੈ ਤਾਂ ਇਸ ਤੋਂ ਬੈਟਰ ਕੁਝ ਵੀ ਨਹੀਂ, ਇਸ ਤੋਂ ਵਧੀਆ ਕੁਝ ਵੀ ਨਹੀਂ। ਤਾਂ ਸਾਰੇ ਵੀਰ ਜਿਹੜਾ ਜਿਹੜਾ ਵੀ ਆਪਦੇ ਘਰੋਂ ਕੋਈ ਕੰਮ ਕਰਨਾ ਚਾਹੁੰਦਾ, ਕਿਉਂਕਿ ਦੋਸਤੋ ਵੱਡੀ ਨੌਕਰੀ ਤੋਂ ਕਾਰੋਬਾਰ ਆਪਦਾ ਬਿਜ਼ਨਸ ਵਧੀਆ ਹੁੰਦਾ, ਚਾਹੇ ਛੋਟਾ ਹੀ ਹੋਵੇ। ਇੱਕ ਵਾਰੀ ਆਪਦੇ ਘਰੋਂ ਸਟਾਰਟ ਕਰਕੇ ਇਹਨੂੰ ਜਿੰਨਾ ਮਰਜ਼ੀ ਵਧਾ ਲਓ, ਇਹਦੀ ਕੋਈ ਲਿਮਿਟ ਨਹੀਂ, ਇਹਨੂੰ ਜਿੰਨਾ ਮਰਜ਼ੀ ਵੱਡਾ ਕਰ ਲਓ। ਤੇ ਬਹੁਤ ਸਾਰੀਆਂ ਕੰਪਨੀਆਂ ਦੇ ਮਾਲਕ ਨੇ ਜਿਹੜੇ ਉਹ ਆਪਦੇ ਘਰੋਂ ਕੰਮ ਸਟਾਰਟ ਕਰਕੇ ਹੀ ਅੱਜ ਕਰੋੜਾਂ ਦਾ, ਅਰਬਾਂ ਖਰਬਾਂ ਦਾ ਸੈਟਅਪ ਲਾਈ ਬੈਠੇ ਨੇ। ਤਾਂ ਦੋਸਤੋ, ਦੇਰੀ ਨਾ ਕਰੋ, ਚੱਕੋ ਫੋਨ ਤੇ ਮਿਲਾਓ ਦਿੱਤੇ ਹੋਏ ਨੰਬਰਾਂ ਤੇ, ਤੇ ਪੰਜ ਸੌ ਰੁਪਇਆ ਪਾ ਕੇ ਪਹਿਲਾਂ ਆਪਦੀ ਜਿਹੜੀ ਸੀਟ ਆ ਉਹ ਬੁੱਕ ਕਰ ਲਓ। ਤੇ ਉਸ ਤੋਂ ਬਾਅਦ ਹਰ ਸੰਡੇ ਦਸ ਵਜੇ ਤੋਂ ਲੈ ਕੇ ਸਵੇਰੇ ਸਵੇਰੇ ਦਸ ਤੋਂ ਸ਼ਾਮ ਨੂੰ ਚਾਰ ਵਜੇ ਤੱਕ ਅਸੀਂ ਫ੍ਰੀ ਕਰ ਦਿੰਦੇ ਹਾਂ। ਟਾਈਮ ਚਾਰ ਕੀ ਵੱਜ ਰਹੇ ਹੋਣਗੇ। ਤੇ ਕਿੰਨੀ ਤਰੀਕ ਹੈ ਜੀ ਅੱਜ? ਚੌਦਾਂ ਜੀ, ਸੌਰੀ ਚੌਦਾਂ, ਹਾਂ ਚੌਦਾਂ ਤਰੀਕ ਹੈ ਜੀ। ਚੌਦਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਦੀ ਇਹ ਟ੍ਰੇਨਿੰਗ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਫਿਰ ਹੁਣੀ ਕਰ ਲਓ ਆਪਣੀ ਸੀਟ ਬੁੱਕ।